ਲੁਧਿਆਣਾ ਦੇ ਈ ਰਿਕਸ਼ਾ ਵਾਲਿਆਂ ਨੇ ਸ਼ਿਵਪੁਰੀ ਚੌਂਕ ਦੇ ਵਿੱਚ ਜਾਮ ਕੀਤਾ। ਤਕਰੀਬਨ ਦੋ ਘੰਟੇ ਜਿਹੜਾ ਕੀ ਆ ਜਾਮ ਲੱਗਾ ਗਿਆ। ਇਸ ਦੌਰਾਨ ਮੌਕੇ ਤੇ ਪਹੁੰਚੇ SHO ਨੇ ਕਵਰੇਜ ਕਰ ਰਹੇ ਪੱਤਰਕਾਰਾਂ ਦੇ ਨਾਲ ਧੱਕਾ ਮੁੱਕੀ ਕੀਤੀ ਤੇ ਉਸ ਦੇ ਦੌਰਾਨ ਹੈ ਜਿਹੜਾ ਪਰਚਾ ਦਰਜ ਕਰਨ ਦੀ ਵੀ ਗੱਲ ਹੈ ਉਹ ਜਿਹੜੀ ਕਹੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਵੇਂ ਜਾਮ ਲੱਗਾ ਹੈ। ਦੂਜੇ ਪਾਸੇ ਜਦੋਂ ਕਵਰੇਜ ਕਰ ਰਹੇ ਸੀਗੇ ਮੀਡੀਆ ਦੇ ਕਰਮੀ ਤੇ ਉਹਨਾਂ ਨੂੰ ਜਿਹੜਾ ਕੀ ਹੈ ਗਾਲਾਂ ਕੱਢੀਆਂ ਤੇ ਉਹਦੇ ਦੌਰਾਨ ਹੈ ਪਰਚਾ ਦਰਜ ਕਰਨ ਦੀ ਧਮਕੀ ਹੈ ਜਿਹੜੀ ਦਿੱਤੀ ਗਈ। ਇਸ ਦੀ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਪਾਸੇ ਧਰਨਾ ਲੱਗਾ ਹੈ, ਦੂਜੇ ਪਾਸੇ ਜਦੋਂ ਮੀਡੀਆ ਨੂੰ ਇਹ ਗੱਲ ਪਤਾ ਲੱਗੀ ਤੇ ਮੌਕੇ ਤੇ ਕਵਰੇਜ ਕਰਨ ਪਹੁੰਚੇ ਤੇ SHO ਨੇ ਕਿਵੇਂ ਮੀਡੀਆ ਕਰਮੀ ਨੂੰ ਗਾਲਾਂ ਕੱਢੀਆਂ ਤੇ ਅ, ਪਰਚਾ ਦਰਜ ਕਰਨ ਦੀ ਗੱਲ ਆਖੀ ਤੇ ਇਸ ਦੀ ਵੀਡੀਓ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਨੇ।
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਤੇ ਜਿਹੜਾ ਮੈਂ ਪੁੱਛ ਤੇ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਤੁਸੀਂ ਮੇਰੇ ਤੁਸੀਂ ਮੈਨੂੰ ਧੱਕੇ ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਤੁਸੀਂ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਬੇਟੇ ਦੀ ਮਾਂ ਤੇ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਨਹੀਂ, ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ?
ਸਾਈਡ ਹੋ, ਕਲੀਅਰ ਕਿਹਾ, ਸਾਈਡ ਹੋ ਜਾਓ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ?
ਤੁਹਾਨੂੰ ਕਿਹਾ, ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਦੋ ਇਹ ਤਾਂ ਪਰਚਾ ਦਿਓ ਇੱਥੇ ਥਾਣੇ ਤੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਦੋ ਰੈਸਟ ਚੱਕ ਨੂੰ ਲੈ ਕੇ ਚੱਲ।
ਹੈ?
ਤੇ ਜਿਹੜਾ ਮੈਂ ਪੁੱਛ ਤੇ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ। ਤੁਸੀਂ ਮੇਰੇ ਤੁਸੀਂ ਮੈਨੂੰ ਧੱਕੇ ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਤੁਸੀਂ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਬੇਟੇ ਦੀ ਮਾਂ ਤੇ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਨਹੀਂ, ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ?
ਸਾਈਡ ਹੋ, ਕਲੀਅਰ ਕਿਹਾ, ਸਾਈਡ ਹੋ ਜਾਓ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ?
ਤੁਹਾਨੂੰ ਕਿਹਾ, ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਦੋ ਇਹ ਤਾਂ ਪਰਚਾ ਦਿਓ ਇੱਥੇ ਥਾਣੇ ਤੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਦੋ ਰੈਸਟ ਚੱਕ ਨੂੰ ਲੈ ਕੇ ਚੱਲ।
ਹੈ?
ਤੇ ਜਿਹੜਾ ਮੈਂ ਪੁੱਛ ਤੇ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ। ਤੁਸੀਂ ਮੇਰੇ ਤੁਸੀਂ ਮੈਨੂੰ ਧੱਕੇ ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਤੁਸੀਂ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਬੇਟੇ ਦੀ ਮਾਂ ਤੇ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਨਹੀਂ, ਇਸ਼ੂ ਕ੍ਰੀਏਟ ਕਰਨਾ ਹੈ ਤੁਸੀਂ?
ਸਾਈਡ ਹੋ, ਕਲੀਅਰ ਕਿਹਾ, ਤੁਹਾਨੂੰ ਕਿਹਾ, ਕੀ ਮਤਲਬ ਇਹਦਾ?
ਕਰਨਾ ਹੈ?
ਕੋਈ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਦੋ ਇਹ ਤਾਂ ਪਰਚਾ ਦਿਓ ਇੱਥੇ ਥਾਣੇ ਤੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਦੋ ਰੈਸਟ ਚੱਕ ਨੂੰ ਲੈ ਕੇ ਚੱਲ।
ਹੈ?
ਤੇ ਜਿਹੜਾ ਮੈਂ ਪੁੱਛ ਤੇ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ। ਤੁਸੀਂ ਮੇਰੇ ਤੁਸੀਂ ਮੈਨੂੰ ਧੱਕੇ ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਤੁਸੀਂ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਕੈਮਰੇ ਸਭ ਕੁਝ ਆ ਰਿਹਾ।
ਬੇਟੇ ਦੀ ਮਾਂ ਤੇ ਕੋਈ।